ਸਜਣਾ ਸਚਾ ਪਾਸਾ ਸਿਖਿ ਸ਼ਾੰ ਸ਼ਰ ਸ਼ਿਸ਼ ਜਿਸ ਪਾਸ ਬੈਠਿਆ ਸੋਹੀਐ ਸਵਰਾਨਾ ਮੇਸਾ ਸਤਨਾਮ ਸੇਵ ਗੁਰੂ ਸਜਨੀ बड़े सुने क्या हुई ज सहज बदल सोई क्या बढ़िया क्या दुनिया क्या बेल ਅਰ ਕਾ ਨਾਮ ਨਾ ਜਪ ਸੁ ਗਵਾਰਾ ਕੀ ਸੋਚ ਹੈ ਮਨ ਬਰਾਰਾ ਅੰਧਿਆਰੀ ਦੀਪਕ ਚਹੀਏ ਇੱਕ ਬਸਤੇ ਅਗੋਚਰ ਨਹੀਂ ਐ ਬਸਤੇ ਅਗੋਚਰ ਪਾਈ ਕਾ ਦੀਪਕ ਯੋ ਅਗਿਆਨਿਆ ਜਬ ਜਾਣਿਆ ਤਉ ਮਨ ਮਾਨਿਆ ਮਨ ਮਾਨੇ ਲੋਗ ਨਾਮ ਪਤੀਜਾ ਨਾਮ ਪਤੀਜਾ ਤਉ ਕੀ ਪਤੀਜਾ ਕਹਿਤ ਵੀਰ ਅਬ ਜਾਣਿਆ ਜਬ ਜਾਣਿਆ ਤਉ ਮਨ ਮਾਨਿਆ thank you.